ਸਫਰੀ ਸਾਹਿਬ, ਤੁਹਾਡੀਆਂ ਇੱਕ ਪੋਸਟਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹੈ ਵੀ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਆਖ ਕੇ ਤੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕੀ ਕਾਰਨ ਰਿਹਾ ਕਾਂਗਰਸ ਪਾਰਟੀ ਜਾਣ ਦਾ?
ਸਭ ਤੋਂ ਪਹਿਲਾਂ ਵੀਰ ਜੀ, ਤੁਹਾਡੇ ਚੈਨਲ ਰਾਹੀਂ ਜਿੰਨੇ ਵੀ ਵੀਰ ਭੈਣ ਭਰਾ ਦੇਖ ਰਹੇ ਆ ਔਰ ਮੇਰੇ ਨੂੰ ਚਾਹਣ ਵਾਲੇ, ਮੈਂ ਉਹਨਾਂ ਨੂੰ ਬੋਲਾਂ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਜੀ ਦੇਖੋ, ਪਾਰਟੀ ਕੋਈ ਵੀ ਮਾੜੀ ਨਹੀਂ ਹੁੰਦੀ। ਜਿਹੜੇ ਪਾਰਟੀਆਂ ਦੇ ਵਿੱਚ ਲੀਡਰ ਹੁੰਦੇ ਆ, ਉਹ ਮਾੜੇ ਹੁੰਦੇ ਆ। ਜਿਹੜੇ ਕੁਛ ਦਲਿਤ ਵਿਰੋਧੀ ਹੁੰਦੇ ਆ, ਵੀ ਦਲਿਤਾਂ ਨੂੰ, ਗਰੀਬ ਜਨਤਾ ਨੂੰ, ਐਸਸੀ ਪਰਿਵਾਰਾਂ ਨੂੰ ਅੱਗੇ ਨਹੀਂ ਆਉਣ ਦੇਣਾ। ਤੇ ਇਸ ਕਰਕੇ ਉਹੀ ਹਾਲਾਤ ਫਰੀਦਕੋਟ ਜ਼ਿਲ੍ਹੇ ਦੇ ਸੀ। ਮੈਂ ਤੁਹਾਨੂੰ ਦੱਸ ਦਵਾਂ, ਬੀਜੇਪੀ ਦੇ ਵਿੱਚ 2021 ਤੋਂ ਇਹੋ ਜਿਹੇ ਕੰਮ ਕੀਤੇ ਆ, ਤੁਸੀਂ ਸੋਚ ਨਹੀਂ ਸਕਦੇ। ਔਰ ਪਾਰਟੀ ਨੂੰ ਪਤਾ, ਪਾਰਟੀ ਦਾ ਇੱਕ ਸੱਚਾ ਸਿਪਾਹੀ ਬਣ ਕੇ ਕੰਮ ਕੀਤਾ। ਔਰ ਮੇਰਾ ਉੱਪਰਲੇ ਲੈਵਲ ਤੇ ਲੀਡਰਸ਼ਿਪ ਨਾਲ ਕੋਈ ਗੁੱਸਾ ਗਿਲਾ ਨਹੀਂ। ਜੋ ਮੇਰਾ ਗੁੱਸਾ ਗਿਲਾ ਸੀ, ਫਰੀਦਕੋਟ ਜ਼ਿਲ੍ਹੇ ਦੀ ਲੀਡਰਸ਼ਿਪ ਨਾਲ ਸੀ। ਇਹ ਜੋ ਵੀ ਕੁਝ ਹੋਇਆ, ਫਰੀਦਕੋਟ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਕਾਰਨ ਹੋਇਆ। ਮੈਂ ਇਹਨਾਂ ਨਾਲ ਬੜੇ ਵਾਰੀ ਬੈਠ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਗੱਲ ਵੀ ਕੀਤੀ, ਇਹਨਾਂ ਨੂੰ ਸਮਝਾਇਆ ਵੀ ਭਾਈ ਸਾਹਿਬ, ਐ ਨਾ ਕਰੋ। ਪਰ ਇਹ ਜਿਹੜਾ ਇੱਥੋਂ ਕੰਮ ਫਰੀਦਕੋਟ ਤੋਂ ਚੱਲਿਆ, ਪੂਰੇ ਪੰਜਾਬ ਵਿੱਚ ਅੱਗ ਫੈਲਣੀ ਆ, ਵੀ ਪੂਰੇ ਪੰਜਾਬ ਵਿੱਚ ਗਰੀਬ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਜਿਹੜੀ ਦਲਿਤਾਂ ਨਾਲ ਧੱਕਾਸ਼ਾਹੀ ਹੁੰਦੀ ਆ, ਵਿਤਕਰਾ ਹੁੰਦਾ, ਉਹ ਇਸ ਚੀਜ਼ ਦਾ ਨਾ ਫਰੀਦਕੋਟ ਜ਼ਿਲ੍ਹਾ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ ਜੀ।
ਨਹੀਂ, ਲੰਬੇ ਸਮੇਂ ਤੋਂ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਹੋਏ ਹੋ, ਸੇਵਾ ਕਰ ਰਹੇ ਹੋ, ਤਾਂ ਹੁਣ ਅਚਾਨਕ ਜਿਹੜਾ ਹੈ, ਇਧਰ ਪਾਰਟੀ ਛੱਡਣ ਦਾ ਐਲਾਨ ਕੀਤਾ ਗਿਆ, ਕੀ ਕਾਰਨ ਰਿਹਾ? ਕਿਹਦੇ ਵੱਲੋਂ ਤੁਸੀਂ ਮਤਲਬ ਵੀ ਇੱਦਾਂ ਤੰਗ ਸੀਗੇ, ਪਰੇਸ਼ਾਨ ਸੀਗੇ ਵੀ ਜਿਹੜਾ ਤੁਹਾਨੂੰ ਪਾਰਟੀ ਛੱਡਣ ਲਈ ਮਜਬੂਰ ਹੋਣਾ ਪਿਆ?
ਦੇਖੋ, ਮੈਂ ਤੁਹਾਨੂੰ ਦੱਸਤਾ ਵੀਰ ਜੀ, ਕੋਈ ਨਾਮ ਲੈਣ ਨਾਲ ਜ਼ਿਆਦਾ ਤਾਂ ਕੋਈ ਸਾਹਮਣੇ ਨੂੰ ਨਾ, ਤਕਰੀਬਨ ਪੂਰੇ ਪੰਜਾਬ ਨੂੰ ਹੀ ਪਤਾ ਲੱਗ ਗਿਆ। ਇੱਕ ਪੂਰੇ ਪੰਜਾਬ ਦੇ ਵਿੱਚ ਕੋਈ ਕਾਫੀ ਜ਼ਿਲ੍ਹੇ ਆ ਵੀ ਜਿੱਥੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹੇ ਪ੍ਰਧਾਨਾਂ ਵੱਲੋਂ ਐਸਸੀ ਪਰਿਵਾਰਾਂ ਦੇ ਉੱਤੇ ਧੱਕਾਸ਼ਾਹੀ ਕੀਤੀ ਜਾਂਦੀ ਹੈ, ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਇੱਥੋਂ ਤੱਕ ਕਿ ਜਿਹੜੇ ਗਰੀਬ ਲੋਕ ਆ, ਉਹਨਾਂ ਦੇ ਥਾਣੇ ਕਚਹਿਰੀਆਂ ਦੇ ਕੰਮ ਹੁੰਦੇ ਆ, ਕਿਸੇ ਦਾ ਕੋਈ ਰਾਸ਼ਨ ਕਾਰਡ ਦਾ ਕੰਮ ਹੁੰਦਾ, ਕੋਈ ਨਿੱਕਾ ਮੋਟਾ ਕੰਮ ਹੁੰਦਾ, ਉਹਨਾਂ ਦਾ ਕਿਸੇ ਅਫਸਰ ਨੂੰ ਫੋਨ ਕਰਕੇ ਉਹ ਕੰਮ ਵੀ ਨਹੀਂ ਕਰਵਾਇਆ ਜਾਂਦਾ। ਤੇ ਜਿਹੜਾ ਮੇਰਾ ਤੁਸੀਂ ਪੁੱਛਿਆ ਵੀ ਦੂਸਰੀ ਪਾਰਟੀ ਵਿੱਚ ਜਾਣਾ, ਕਾਂਗਰਸ ਪਾਰਟੀ ਵਿੱਚ ਜਾਣਾ, ਵੀ ਉਹ ਕਾਰਨ ਕੀ ਆ। ਕਾਂਗਰਸ ਪਾਰਟੀ ਵਿੱਚ ਜਾਣਾ ਮੇਰਾ ਇਹ ਕਾਰਨ ਆ ਕਿਉਂਕਿ ਕਾਂਗਰਸ ਪਾਰਟੀ 'ਚ ਸਾਰਾ ਜੱਦੀ ਪੁਸ਼ਤੀ ਮੇਰੇ ਦਾਦੇ ਪੜਦਾਦੇ ਸੀਗੇ। ਮੈਂ 2016 ਤੋਂ ਕਾਂਗਰਸ ਪਾਰਟੀ ਛੱਡੀ ਸੀਗੀ। ਮੈਂ ਇੱਕ ਸਹੀ ਮਾਇਨੇ 'ਚ ਆਪਣੇ ਘਰ ਵਾਪਸੀ ਕੀਤੀ ਆ। ਔਰ ਕਾਂਗਰਸ ਪਾਰਟੀ ਦੇ ਵਿੱਚ ਸ਼ੁਰੂ ਤੋਂ ਹੀ ਇੱਕ ਗਰੀਬਾਂ ਦੀ ਪਾਰਟੀ ਮੰਨੀ ਜਾਂਦੀ ਸੀ। ਔਰ ਜਿਹੜਾ ਅੱਜ ਮੈਂ ਕਾਂਗਰਸ ਪਾਰਟੀ ਨੂੰ ਦੁਬਾਰਾ ਜੁਆਇਨ ਕੀਤਾ, ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਦੇਖ ਕੇ ਕੀਤਾ, ਕਿਉਂਕਿ ਆਉਣ ਵਾਲੇ 2027 ਦੇ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਆ ਤੇ ਹੋਣਗੇ ਵੀ। ਤੇ ਤੁਹਾਡੇ ਸਾਹਮਣੇ ਦੇਖ ਲੈਣਾ ਵੀ ਕਿਵੇਂ ਬੇਰਾਂ ਵਾਂਗੂ ਵੋਟਾਂ ਝੜਦੀਆਂ। ਚਰਨਜੀਤ ਚੰਨੀ ਜੀ ਨੂੰ ਪੰਜਾਬ ਦੇ ਲੋਕ ਪਸੰਦ ਕਰਦੇ ਆ ਔਰ ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਆ ਜੀ।
ਪੰਜਾਬ ਦੇ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ, ਦੂਜੇ ਪਾਸੇ ਅਕਾਲੀ ਦਲ ਹੈ, ਜਦ ਕਿ ਹੁਣ ਜਿਹੜੀਆਂ ਆਹ ਪੰਚਾਇਤੀ ਚੋਣਾਂ ਜਿਹੜੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਵੀ ਅਕਾਲੀ ਦਲ ਨੇ ਕਾਫੀ ਬਾਜੀ ਮਾਰੀ ਹੈ, ਤਾਂ ਤੁਸੀਂ ਕਾਂਗਰਸ ਪਾਰਟੀ ਦਾ ਰਾਹ ਹੀ ਕਿਉਂ ਚੁਣਿਆ?
ਦੇਖੋ ਜੀ, ਬਾਜੀ ਮਾਰਨ ਨੂੰ ਜੋ ਮਰਜ਼ੀ ਹੋਈ ਜਾਵੇ, ਪਰ ਜਿਹੜਾ 2027 ਦੇ ਵਿੱਚ ਕੰਮ ਹੋਣਾ ਉਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਮੇਰਾ ਵੀ ਜਿਹੜਾ ਤਜਰਬਾ, ਮੈਂ ਕੋਈ ਜੱਦੀ ਪੁਸ਼ਤੀ ਲੀਡਰੀ ਦੇ ਵਿੱਚ ਨਹੀਂਗਾ। ਇਹ ਮੈਂ ਇੱਕ ਆਪਣੀ ਮਿਹਨਤ ਕਰਕੇ, ਆਪਣੀ ਕਮਾਈ ਕਰਕੇ ਇੱਥੋਂ ਤੱਕ ਪਹੁੰਚਿਆ। ਜੋ ਮੇਰੀ ਜ਼ਿੰਦਗੀ ਦਾ ਤਜਰਬਾ, ਜਿਹੜੀ 2027 ਦੇ ਵਿੱਚ ਹੋਰ ਕੋਈ ਸਰਕਾਰ ਨਹੀਂ ਆਉਣੀ, ਕਾਂਗਰਸ ਸਰਕਾਰ ਪੰਜਾਬ ਦੇ ਵਿੱਚ ਬਣਨੀ ਆ, ਬਾਹਰ ਕਿਤੇ ਵੀ ਨਹੀਂ ਹੈਗੀ, ਪਰ ਪੰਜਾਬ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਮੂੰਹ ਨੂੰ ਪੰਜਾਬ ਦੇ ਵਿੱਚ ਸਰਕਾਰ ਬਣਨੀ ਹੀ ਬਣਨੀ ਹੈ ਜੀ 2027 'ਚ।
ਕਿਸੇ ਹੋਰ ਵੀ ਲੀਡਰਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ? ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨਾਲ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਪਾਰਟੀ ਛੱਡਣ ਤੋਂ ਬਾਅਦ, ਕਿਸੇ ਦਾ ਫੋਨ ਆਇਆ ਹੋਵੇ?
ਦੇਖੋ ਜੀ, ਇਹ ਤਾਂ ਫਰੀਦਕੋਟ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਚਾਹੀਦਾ ਸੀ ਉੱਪਰਲੇ ਬੰਨੇ ਗੱਲਬਾਤ ਕਰਨੀ। ਮੈਂ ਤਾਂ ਲੋਕਲ ਲੀਡਰ ਨੂੰ ਦੱਸਤਾ ਸੀ, ਭਾਈ ਸਾਹਿਬ ਮੇਰੇ ਨਾਲ ਆਹ ਕੁਝ ਹੋ ਰਿਹਾ, ਪਰ ਮੈਂ ਇਸ ਚੀਜ਼ ਤੋਂ ਗੁੱਸੇ ਚੱਲ ਰਿਹਾ, ਸਭ ਨੂੰ ਪਤਾ ਸੀ। ਬਾਹਰ ਦੇ ਨੇ ਤੇ ਹੋਣਾ ਕੀ ਸੀ, ਮੇਰਾ ਲੋਕਲ ਕੋਈ ਲੀਡਰ ਮੇਰੇ ਤੱਕ ਨਹੀਂ ਪਹੁੰਚ ਪਾਈ, ਕਿਸੇ ਨੇ ਆ ਕੇ ਮੈਨੂੰ ਸਮਝਾਇਆ ਹੀ ਨਹੀਂ, ਕਿਸੇ ਨੇ ਕਿਹਾ ਹੀ ਨਹੀਂ ਵੀ ਤੂੰ ਆਹ ਕੰਮ ਨਾ ਕਰ। ਉਸ ਤੋਂ ਬਿਹਤਰ ਦੂਜੀਆਂ ਪਾਰਟੀਆਂ ਸਾਰੀਆਂ ਨੇ ਕੋਸ਼ਿਸ਼ ਕੀਤੀ, ਜ਼ੋਰ ਲਾਇਆ ਵੀ ਹਰ ਪਾਰਟੀ ਨੇ ਆਪਣੇ ਖਿੱਚਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਕਦਰ ਹੀ ਨਹੀਂ ਕੰਮ ਕਰਨ ਵਾਲੇ ਬੰਦੇ ਦੀ, ਵੀ ਜਿਹੜਾ ਬੰਦਾ ਕੰਮ ਕਰ ਰਿਹਾ ਉਹਦੀ ਕਦਰ ਬਾਰੇ ਇਹਨਾਂ ਨੂੰ ਪਤਾ ਨਹੀਂ ਵੀ ਕਿਹੜਾ ਵਰਕਰ ਕੰਮ ਕਰਨ ਵਾਲਾ, ਇਹ ਕੰਮ ਕਰਨ ਵਾਲੇ ਵਰਕਰ ਨੂੰ ਅੱਗੇ ਲੈ ਕੇ ਗਏ। ਇਹ ਡੰਮੀ ਬੰਦਿਆਂ ਨੂੰ ਬੀਜੇਪੀ ਵਿੱਚ ਅੱਗੇ ਲਿਆਂਦਾ ਜਾਂਦਾ ਔਰ ਉੱਪਰਲੀ ਲੀਡਰਸ਼ਿਪ ਆਉਂਦੀ ਆ, ਉਹ ਦੇਖ ਕੇ ਚਲੀ ਜਾਂਦੀ ਆ ਵੀ ਕੀ ਹੋ ਰਿਹਾ। ਉਹ ਡੰਮੀ ਬੰਦੇ ਅੱਗੇ ਲਿਆਂਦੇ ਜਿਹੜੇ ਤੇ ਉਹਨਾਂ ਵਰਦਾਂਦੇ ਆ, ਆਹ ਕਰ ਰਿਹਾ ਜੀ। ਟਿਕਟਾਂ ਹੀ ਵੰਡੀਆਂ ਵੀ ਡੰਮੀ ਬੰਦਿਆਂ ਦਿੱਤੀਆਂ ਜਿਹੜੀਆਂ, ਜੇ ਚੰਗੇ ਬੰਦੇ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਜਿਵੇਂ ਹੁਣ ਤੁਸੀਂ ਦੇਖ ਲਓ ਆਪਣਾ ਜੈਤੋ ਹਲਕੇ ਦੀ ਗੱਲ ਲਾ ਲਓ, ਜੈਤੋ ਹਲਕੇ ਦੇ ਵਿੱਚ ਵੀ ਡੰਮੀ ਬੰਦਿਆਂ ਨੂੰ ਟਿਕਟਾਂ ਦੇ ਕੇ ਤੇ ਜਿਹੜੇ ਉੱਥੋਂ ਦੇ ਮੁੱਖ ਐਮਐਲਏ ਦੇ ਦਾਅਵੇਦਾਰ ਆ, ਟਿਕਟਾਂ ਲੈਣ ਦੇ ਦਾਅਵੇਦਾਰ ਆ, ਉਹਨਾਂ ਦੇ ਪਿੰਡਾਂ ਦੇ ਵਿੱਚੋਂ ਤੁਸੀਂ ਵੋਟਾਂ ਨਿਕਲੀਆਂ ਵੇਖੋ, ਹੈਰਾਨ ਹੋ ਜਾਓਗੇ। 15-15, 20-20 ਵੋਟਾਂ ਆਪਦੇ ਪਿੰਡ 'ਚ ਉਹਨਾਂ ਨੂੰ ਪਈਆਂ ਆਪਦੇ ਬੂਥਾਂ ਤੋਂ।
ਤੇ ਉਹ ਕਿਵੇਂ ਪਾਰਟੀ ਸਰਵਾਈਵ ਕਰੂਗੀ, ਕਿਵੇਂ ਪਾਰਟੀ ਅੱਗੇ ਵਧੂਗੀ, ਜਦੋਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਉਸ ਲੀਡਰ ਨਾਲ ਵੀ ਤੁਰੀਏ ਜਿਹੜਾ ਬੰਦਾ ਚਾਹੁੰਦਾ। ਮੈਂ ਇਹਨਾਂ ਨੂੰ ਬਹੁਤ ਸਮਝਾਇਆ ਯਾਰ, ਇਹਨਾਂ ਨੇ ਮੇਰੀ ਡਿਊਟੀ ਨਹੀਂ ਲਾਈ। ਇਹਨਾਂ ਨੂੰ ਡਰ ਲੱਗਦਾ ਹੁੰਦਾ ਜੇ ਇਹਨੂੰ ਅੱਗੇ ਕਰਾਂਗੇ ਤੇ ਇਹਦਾ ਚਿਹਰਾ ਉੱਪਰ ਜਾਊਗਾ, ਉੱਪਰਲੇ ਲੀਡਰ ਦੇਖਣਗੇ ਤੇ ਫਿਰ ਇਹਨੂੰ ਅੱਗੇ ਲੈ ਕੇ ਆਉਣਗੇ। ਪਤਾ ਨਹੀਂ ਚੰਗੇ ਬੰਦੇ ਨੂੰ ਅੱਗੇ ਲਿਆਉਣਾ ਹੀ ਨਹੀਂ ਚਾਹੁੰਦੇ। ਇਹ ਬਹੁਤ ਜ਼ਿਆਦਾ ਜਿਹੜਾ ਵਿਤਕਰਾ ਚੱਲ ਰਿਹਾ ਜੀ ਐਸਸੀ ਪਰਿਵਾਰਾਂ ਨਾਲ, ਤਾਂ ਬਹੁਤ ਜ਼ਿਆਦਾ ਐਸੀਆਂ ਐਸੀਆਂ ਗੱਲਾਂ ਵੀ ਬੋਲੇਂਗੇ ਵੀ ਯਾਰ ਐਸਸੀ ਬੰਦਿਆਂ ਨੂੰ ਸਿਰ ਤੇ ਨਹੀਂ ਬਿਠਾਉਣਾ। ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਵਿਦ ਰਿਕਾਰਡਿੰਗਾਂ ਪਈਆਂ, ਜੇ ਕਿਤੇ ਮੌਕਾ ਮਿਲਿਆ ਮੈਂ ਤੁਹਾਨੂੰ ਜ਼ਰੂਰ ਵੀ ਦਵਾਂਗਾ ਜੀ।
ਕਿਹਦੇ ਕਿਹਦੇ ਵੱਲੋਂ ਬੋਲੇ ਗਏ ਇਹ? ਲੋਕਲ ਲੀਡਰਸ਼ਿਪ ਵੱਲੋਂ ਜਾਂ
ਲੋਕਲ ਲੀਡਰਸ਼ਿਪ ਨੂੰ, ਉੱਪਰਲੀ leadership, local leadership, Local leadership ਨੂੰ ਸਾਰਾ ਸਾਰਾ ਜਿੰਨਾ ਵੀ ਕਸੂਰ ਆ ਅੱਜ ਪੰਜਾਬ ਦੇ ਵਿੱਚ, ਜਿਹੜਾ ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਜਿਹੜੇ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਆ ਉਹ ਵਾਪਸ ਮੁੜਨਗੇ, ਉਹ ਫਰੀਦਕੋਟ ਲੋਕਲ ਲੀਡਰਸ਼ਿਪ ਦੀ ਗਲਤੀ ਦੇ ਕਾਰਨ ਹੋਣਾ ਸਾਰਾ ਕੁਝ।
okay. ਭਾਜਪਾ ਆਗੂਆਂ ਵੱਲੋਂ ਜਾਂ ਭਾਜਪਾ ਦੇ ਸਪੋਰਟਰਾਂ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਵੀ 2027 ਦੇ ਇਲੈਕਸ਼ਨਾਂ ਦੇ ਵਿੱਚ ਭਾਜਪਾ ਦੀ ਸਰਕਾਰ ਜਿਹੜੀ ਪੰਜਾਬ 'ਚ ਬਣੇਗੀ।
ਦੇਖੋ ਜੀ, ਜੇ ਤਾਂ ਇਹ ਹਾਲਾਤ ਰਹੇ, 2027 ਛੱਡੋ, 2032 ਵਿੱਚ ਵੀ ਭਾਜਪਾ ਦੀ ਸਰਕਾਰ ਨਹੀਂ ਬਣਦੀ। ਐਸਸੀ ਪਰਿਵਾਰਾਂ ਬਗੈਰ, ਜਿੰਨਾ ਚਿਰ ਐਸਸੀ ਲੋਕਾਂ ਦੀ ਕਦਰ ਨਹੀਂ ਹੋਊਗੀ, ਐਸਸੀ ਪਰਿਵਾਰਾਂ ਨੂੰ ਨਹੀਂ ਅੱਗੇ ਲਿਆਂਦਾ ਜਾਊਗਾ, ਓਨਾ ਚਿਰ ਭਾਜਪਾ ਸਰਕਾਰ ਨਹੀਂ ਬਣਨੀ। ਜਦੋਂ 2021 ਵਿੱਚ ਅੰਦੋਲਨ, ਕਿਸਾਨ ਅੰਦੋਲਨ ਛਿੜਿਆ ਸੀ ਤੇ ਮੈਂ ਪੂਰੇ ਪੰਜਾਬ ਦੇ ਵਿੱਚੋਂ ਐਸਸੀ ਪਰਿਵਾਰ ਸ਼ਾਮਲ ਕੀਤੇ ਸੀ। ਉਸ ਟਾਈਮ ਐਸਸੀ ਪਰਿਵਾਰਾਂ ਦੀ ਕਦਰ ਸੀ, ਇੱਜ਼ਤ ਮਾਣ ਸਨਮਾਨ ਮਿਲਦਾ ਸੀ ਤੇ ਮੈਂ ਭੱਜ ਭੱਜ ਕੇ ਕੰਮ ਕੀਤਾ ਪੂਰੇ ਪੰਜਾਬ 'ਚ, ਉਦੋਂ ਪਤਾ ਸਾਨੂੰ। ਪਰ ਹੁਣ ਐਸਸੀ ਪਰਿਵਾਰਾਂ ਨੂੰ ਇਗਨੋਰ ਮਾਰਿਆ ਜਾ ਰਿਹਾ ਜੀ। ਇਹ ਹੌਲੀ ਹੌਲੀ ਸਭ ਐਸਸੀ ਪਰਿਵਾਰ ਪਿੱਛੇ ਹਟ ਜਾਣੇ ਆ ਜੀ।
ਸਫਰੀ ਸਾਹਿਬ, ਕੀ ਲੱਗਦਾ ਕਿ ਜਿਹੜਾ ਕਿ ਐਸਸੀ ਪਰਿਵਾਰ ਨੂੰ ਬੈਕਗ੍ਰਾਉਂਡ ਰੱਖਿਆ ਜਾਂਦਾ ਹੈ?
ਵੈਸੇ ਤਾਂ ਜੀ ਦੇਖੋ, ਹਰੇਕ ਪਾਰਟੀ ਦੇ ਵਿੱਚ ਐਸਸੀ ਪਰਿਵਾਰਾਂ ਨੂੰ ਇਗਨੋਰ ਕੀਤਾ ਜਾਂਦਾ, ਤੇ ਜੇ ਕਾਂਗਰਸ ਪਾਰਟੀ ਵਿੱਚ ਗੱਲ ਕਰੀਏ, ਅੱਜ ਚੰਨੀ ਜੀ ਕਰਕੇ ਐਸਸੀ ਪਰਿਵਾਰ ਕਾਂਗਰਸ ਪਾਰਟੀ ਨਾਲ ਜੁੜ ਰਿਹਾ, ਚਰਨਜੀਤ ਚੰਨੀ ਜੀ ਕਰਕੇ, ਹੋਰ ਕਰਕੇ ਨਹੀਂ, ਚਰਨਜੀਤ ਚੰਨੀ ਜੀ ਕਰਕੇ ਅੱਜ ਐਸਸੀ ਪਰਿਵਾਰ ਕਾਂਗਰਸ ਪਾਰਟੀ ਨਾਲ ਜੁੜ ਰਿਹਾ। ਤੇ ਆਉਣ ਵਾਲੀ ਸਰਕਾਰ ਤਾਂ ਮੈਂ ਪਹਿਲਾਂ ਵੀ ਦੱਸਣਾ, ਚੰਨੀ ਜੀ ਕਰਕੇ ਹੀ 2027 ਵਿੱਚ ਕਾਂਗਰਸ ਸਰਕਾਰ ਪੰਜਾਬ 'ਚ ਬਣਨੀ ਹੈ ਜੀ।
ਜਿਸ ਤਰ੍ਹਾਂ ਹੁਣ ਤੁਸੀਂ ਭਾਜਪਾ ਦੇ ਕਾਂਗਰਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕੀ ਲੱਗਦਾ ਵੀ ਹੋਰ ਵੀ ਕੋਈ ਬੰਦੇ ਨਾਲ ਜੁੜਨ ਵਾਲੇ ਜਾਂ ਕੋਈ ਜਲਦੀ ਕੋਈ ਇਕੱਠ ਵੀ ਰੱਖਣ ਜਾ ਰਹੇ ਹੋ ਕੋਈ?
ਇਹ ਆਪਣਾ ਬੁੱਧਵਾਰ ਦਾ ਨਾ ਜੀ, ਦੇਖੋ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ, ਜਿਨ੍ਹਾਂ ਨੇ ਮੈਨੂੰ ਪਾਰਟੀ ਜੁਆਇਨ ਕਰਵਾਈ ਹੈ ਜੀ, ਜਿਹੜਿਆਂ ਨੇ ਮੈਨੂੰ ਇਹ ਰਸਤਾ ਵਿਖਾਇਆ, ਮੈਂ ਉਹਨਾਂ ਤੋਂ ਬਗੈਰ ਇੱਕ ਵੀ ਇੰਚ ਬਾਹਰ ਨਹੀਂ ਹੋ ਸਕਦਾ। ਅੱਜ ਚਲੋ ਤੁਹਾਡੇ ਨਾਲ ਬੈਠਾ ਮੈਂ, ਤੁਹਾਡੇ ਜਰੀਏ ਮੈਂ ਆਪਣੇ ਭੈਣ ਭਰਾਵਾਂ ਨਾਲ ਗੱਲਬਾਤ ਕਰ ਰਿਹਾ। ਔਰ ਬੁੱਧਵਾਰ ਨੂੰ 12 ਵਜੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਜੀ ਦੀ ਕੋਠੀ ਇੱਕ ਕਾਨਫਰੰਸ ਕੀਤੀ ਜਾਣੀ ਹੈ, ਉੱਥੇ ਇਕੱਠ ਰੱਖਿਆ ਜਾਣਾ ਜੀ। ਉਹ ਢਿੱਲੋਂ ਸਾਹਿਬ ਜੋ ਵੀ ਹੁਕਮ ਲਾਉਣਗੇ, ਜੋ ਵੀ ਮੈਨੂੰ ਕਹਿਣਗੇ, ਮੈਂ ਜਿਵੇਂ ਭਾਰਤੀ ਜਨਤਾ ਪਾਰਟੀ ਵਿੱਚ ਦਿਨ ਰਾਤ ਕੰਮ ਕੀਤਾ ਸੀ, ਸੱਚਾ ਸਿਪਾਹੀ ਬਣ ਕੰਮ ਕੀਤਾ, ਉਸੇ ਤਰੀਕੇ ਨਾਲ ਹੁਣ ਮੈਂ ਕਾਂਗਰਸ ਵਿੱਚ ਵੀ ਦਿਨ ਰਾਤ ਇੱਕ ਕਰਕੇ ਸੱਚਾ ਸਿਪਾਹੀ ਬਣ ਕੇ ਉਹ ਢਿੱਲੋਂ ਸਾਹਿਬ ਦੇ ਪੂਰਨਿਆਂ ਤੇ ਚੱਲ ਕੇ ਕੰਮ ਕਰਾਂਗਾ ਜੀ।
ਕੋਈ ਫਿਊਚਰ ਦਾ ਪਲਾਨ ਕੋਈ ਸੋਚਿਆ ਹੋਵੇ ਆਉਣ ਵਾਲੇ ਟਾਈਮ 'ਚ?
ਦੇਖੋ ਜੀ, ਜੋ ਵੀ ਪਾਰਟੀ ਹੁਕਮ ਕਰੂਗੀ, ਪਾਰਟੀ ਨੇ ਜੋ ਸੇਵਾ ਦਾ ਮੌਕਾ ਦਊਗੀ, ਮੈਂ ਜ਼ਰੂਰ ਕਰਾਂਗਾ ਜੀ। ਪਾਰਟੀ ਨੂੰ ਆਪਾਂ ਕੱਲ੍ਹ ਤੋਂ ਸਮਰਪਿਤ ਹੋ ਗਿਆ ਜੀ।